ਆਹ ਜਿਹੜੀ ਮੁੰਡੇ ਦੀ ਥੱਪੜ ਮਾਰ ਕੇ ਗੋਰੇ ਨੂੰ ਸਗੌਲਟ ਵਾਂਗੂ ਬੈਕ ਧੱਕਣ ਵਾਲੀ ਵੀਡੀਓ ਜਿਹੀ ਆਈ ਐ, ਅੱਜ ਮੈਂ ਮੋਟਰ ਤੇ ਬੈਠੇ ਤਾਏ ਨੂੰ ਦਿਖਾਤੀ। ਤਾਇਆ ਕਹਿੰਦਾ, "ਵਾਹ ਓਏ ਝੋਟਿਆ, ਤੈਂ ਤਾਂ ਪੰਜਾਬ ਦਾ ਪੁਰਾਣਾ ਹੋਇਆ ਥੱਪੜ ਵਾਲਾ ਟ੍ਰੈਂਡ ਏ ਯਾਦ ਕਰਾਤਾ।" ਜਮਾਂ ਏਅਰਪੋਰਟ ਵਾਲੇ ਸੀਨ ਵਾਂਗੂ ਮਾਰ ਕੇ ਚਾਂਟਾ ਗੋਰਾ ਡੀ ਗੱਡੀ ਦੀਆਂ ਮੁੱਛਾਂ ਵਾਂਗੂ ਹੱਲਣ ਲਾਤਾ। ਬੜੇ ਚੜ੍ਹੇ ਨੇ ਏਦੂੰ ਪਹਿਲਾਂ ਵੀ ਪੰਜਾਬ ਦੇ ਥੱਪੜ ਦੀ ਲਪੇਟੀ, ਹਵਾਰੇ ਦੀ ਝਲਕ, ਮੰਡੀ ਦੀ ਬੇਟੀ। ਤਾਇਆ ਕਹਿੰਦਾ, "ਪੁੱਤਰਾ, ਹੋਰ ਤਾਂ ਸਾਰਾ ਕੁਛ 100 ਦੇ ਬੱਲਬ ਵਾਂਗੂ ਜਮਾਂ ਠੀਕ ਐ, ਭੁੱਕੀ ਦਾ ਚਮਚਾ ਖਿੜ ਕੇ ਦੁੱਗਣਾ ਹੋ ਗਿਆ, ਪਰ ਮੇਰਾ ਥੋੜ੍ਹਾ ਜਿਹਾ ਦਿਮਾਗ ਦਾ ਡੈਡ ਇੱਕ ਪਾਸੇ ਜੇ ਨੂੰ ਚੱਲਿਆ ਹੋਇਆ ਐ। ਇਹ ਇਸ ਤਰ੍ਹਾਂ ਦੀ ਖੇਡ ਨੂੰ ਖਿਡਾਉਣ ਵਾਲੇ ਕੋਚ ਕਮਲੇ ਤੇ ਜਾਂ ਖੇਡਾਂ ਕਰਾਉਣ ਵਾਲੇ ਮਾਲਕਾਂ ਦਾ ਹੀ ਦਿਮਾਗ ਹੱਲਿਆ ਹੋਇਆ?" ਮਹਾਂ ਤਾਇਆ ਯਾਰ, ਐਂ ਕਿਉਂ ਬੋਲਦਾ? ਜਦੋਂ ਗਰਾਊਂਡ ਦੇ ਵਿੱਚ ਦੋ ਖਿਡਾਰੀ ਆ ਗਏ, ਅਗਲਿਆਂ ਦਾ ਕੀ ਖੋਟ ਐ, ਮੁਕਾਬਲਾ ਕਰਾਉਣਾ ਤੀ, ਕਰਾਤਾ। ਕਹਿੰਦਾ, "ਪੁੱਤ, ਜੇ ਦੋਏ ਪਾਸੇ ਹੁੰਦੇ ਪੰਜਾਬ ਦੇ ਬੰਦੇ, ਫੇਰ ਤਾਂ ਮੁਕਾਬਲਾ ਚਾਹੇ ਕਰਾਉਂਦੇ ਜਿੰਨਾ ਮਰਜ਼ੀ ਹੋ ਕੇ ਉਤਾਵਲੇ। ਪਰ ਬੌਲਿਆਂ ਨੂੰ ਆਹ ਕਿਉਂ ਨਹੀਂ ਦਿਖਿਆ ਵੀ ਟਾਹਲੀ ਵਰਗੇ ਜੱਟ ਨਾਲ ਹਾਈਬ੍ਰਿਡ ਡੇਕ ਦੇ ਕੀ ਨੇ ਮੁਕਾਬਲੇ? ਜਿੱਤ ਦਾ ਝੰਡਾ ਤੇ ਇਨਾਮ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਹੀ ਜੱਟ ਨੂੰ ਫੜਾਉਣੇ ਤੇ, ਐਵੇਂ ਚਾਂਟੇ ਲਵਾ ਲਵਾ ਕੇ ਗੋਰੇ ਦੇ ਦੰਦ ਜ਼ਰੂਰ ਏ ਹਲਵਾਉਣੇ ਤੇ।" ਮਹਾਂ ਤਾਇਆ, ਮੈਨੂੰ ਨਹੀਂ ਪਤਾ, ਪੰਜਾਬ ਦੇ ਪੁੱਤ ਨੇ ਭੜਥੂ ਪਾਤਾ। ਸੁੰਨੇ ਸਾਨ੍ਹ ਵਾਂਗੂ ਢੁੱਡ ਜਿਹੀ ਮਾਰ ਕੇ ਗੋਰਾ ਦੇਸੀ ਗਾਂ ਵਾਂਗੂ ਖੂੰਜੇ ਨਾਲ ਲਾਤਾ। ਕਹਿੰਦਾ, "ਓਏ ਸ਼ੇਰਾ, ਇਹੀ ਤਾਂ ਮੈਂ ਤੈਨੂੰ ਕਹਿਣਾ, ਕਿੱਥੇ ਤਾਂ ਨਸਲ ਮਾਂ-ਬਾਪ ਦੀ ਘੂਰੀ ਤੋਂ ਕਾਰਵਾਈਆਂ ਕਰਾਉਣ ਵਾਲੀ, ਕਿੱਥੇ ਕੌਮ ਬਾਪੂ ਹੋਰਾਂ ਤੋਂ ਰੈਬਟੇ ਕੰਨਾਂ ਤੇ ਖਾ ਖਾ ਕੇ ਪੁੱਠੀਆਂ ਛਾਲਾਂ ਲਾਉਣ ਵਾਲੀ। ਗੋਰੇ ਨੇ ਤਾਂ ਸਾਰੀ ਜ਼ਿੰਦਗੀ 'ਚ ਮੰਮੀ ਤੋਂ ਕਦੇ ਦੋ ਉਂਗਲਾਂ ਗੱਲ੍ਹ ਤੇ ਨਹੀਂ ਲਵਾਈਆਂ ਹੋਣੀਆਂ। ਇੱਧਰ ਜੱਟਾਂ ਦੇ ਜਵਾਕ ਨੇ ਗੋਰੇ ਦੀ ਪ੍ਰੈਕਟਿਸ ਨਾਲੋਂ ਦੁੱਗਣੀਆਂ ਚੱਪਲਾਂ ਮੰਮੀ ਤੋਂ ਦੁਕਾਨ ਤੇ ਜਾਣ ਪਿੱਛੇ ਖਾਈਆਂ ਹੋਣੀਆਂ।" ਕਹਿੰਦਾ, "ਪੁੱਤਰਾ, ਜਿਹਦੇ ਬਚਪਨ 'ਚ ਦੈਂਗੜ ਦੈਂਗੜ ਹੁੰਦੀ ਆਈ ਹੋਵੇ, ਉਹ ਕਿਤੇ ਮੁੱਕਿਆਂ ਦੇ ਮੁਕਾਬਲੇ ਥੋੜ੍ਹੀ ਹਾਰ ਜਾਣਗੇ। ਨਾਲੇ ਖੁੱਲ੍ਹੇ 'ਚ ਫਿਰ ਕੇ ਪਲਣ ਵਾਲੇ ਸਾਨ੍ਹਾਂ ਦੇ ਦੁਲੱਤੇ ਕਿਤੇ ਫਾਰਮ ਵਾਲੇ ਵੱਛੜੇ ਥੋੜ੍ਹੀ ਸਹਾਰ ਜਾਣਗੇ।" ਕਹਿੰਦਾ, "ਅੱਜ ਕੱਲਾ ਜੁਝਾਰ ਸਿੰਘ ਨਹੀਂ, ਅੱਜ ਪੰਜਾਬ ਦੇ ਕਲਚਰ ਦਾ ਸਰੂਰ ਜਿੱਤਿਆ, ਨਾਲ ਤਾਏ ਚਾਚੇ ਬੇਬੇ ਬਾਪੂ ਹੋਰਾਂ ਦੀਆਂ ਝਿੜਕਾਂ ਤੇ ਕੀਤਾ ਹੋਇਆ ਗਰੂਰ ਜਿੱਤਿਆ।" ਕਹਿੰਦਾ, "ਨਾਲੇ ਇਹ ਵੀਡੀਓ ਸ਼ਾਮ ਦਾਮ ਦੰਡ ਭੇਤ ਕਰਕੇ 27 ਜਿੱਤਣ ਵਾਲਿਆਂ ਨੂੰ ਸੈਂਡ ਕਰਕੇ ਉੱਤੇ ਲਿਖ ਦੇ ਵੀ ਇਹ ਪਿਆਰ ਨਾਲ ਜਿੱਡੇ ਮਰਜ਼ੀ ਮਸਲੇ ਹੱਲ ਕਰ ਲੋ, ਪਰ ਅੜੀ ਤੇ ਆਏ ਤਾਂ 911 ਦੀ ਕੌਮ ਐ, ਇੱਕ ਝਟਕੇ 'ਚ ਰਸ਼ੀਅਨ ਟੈਂਕ ਹਲਿਆ ਦਿੰਦੇ ਨੇ।" ਫਿਰ ਕਹਿੰਦਾ, ਇੱਕ ਇਹਦਾ ਪਾਰਟ ਜਿਹੜੇ ਪੰਜਾਬ ਨੂੰ ਪੁੱਠਾ ਸਿੱਧਾ ਬੋਲ ਕੇ ਬਦਨਾਮ ਕਰਦੇ ਨੇ, ਉਹਨਾਂ ਨੂੰ ਵੀ ਚਾੜ੍ਹ ਦੇ।
ਵੀ ਏਅਰਪੋਰਟਾਂ ਤੇ ਤਾਂ ਸਿਰਫ ਟਿਊਸ਼ਨ ਹੀ ਲੱਗਦੇ ਨੇ, 100 ਚੋਂ 100 ਨੰਬਰ ਦੇਣ ਵਾਲੇ ਮਾਸਟਰ ਤਾਂ ਇੱਧਰ ਗੈਲ ਬੈਠੇ ਪਏ ਨੇ ਪਰੌਂਠੇ ਰਾੜ੍ਹਦੇ। ਬਾਕੀ ਕਹਿੰਦਾ ਵੀ ਜੱਟ ਦੇ ਪੁੱਤ ਨੇ ਨਜ਼ਾਰਾ ਲਿਆਤਾ, ਸਾਰੀ ਦੁਨੀਆ ਨੂੰ ਗੁਣ ਗਾਉਣਾ ਪਊ। ਐਡਾ ਤਕੜਾ ਸੀਨ ਦੇਖ ਕੇ ਇੱਕ ਚਮਚੇ ਨਾਲ ਖੂਨ ਨਾੜਾਂ 'ਚ ਥੋੜ੍ਹਾ ਜਿਹਾ ਮੇਰੇ ਵੀ ਠੰਡਾ ਜੀ ਪੈ ਗਿਆ। ਘਰੋਂ ਤੇਰੀ ਮਾਂ ਤੋਂ ਚਾਹ ਕਰਾ ਕੇ ਲਿਆ, ਮੈਨੂੰ ਇੱਕ ਹੋਰ ਲਾਉਣਾ ਪਊ।